ਕਿਸੇ ਵੇਲੇ ਇੱਥੇ ਲੋਕ ਰਹਿੰਦੇ ਹੋਣਗੇ, ਉਹ ਉੱਜੜ ਕੇ ਤੇ ਇੱਥੋਂ ਚਲੇ ਗਏ। ਤੇ ਆਹ ਦੇਖ ਸਕਦੇ ਹੋ ਨਾ ਮਿੱਤਰੋ, ਇਹ ਜਮਾਂ ਸਾਰਾ ਢਹਿ ਢੇਰੀ ਕੀਤਾ ਹੋਇਆ। ਹਾਂਜੀ, ਆਪਾਂ ਆਏ ਆ ਭੂਤੀਆ ਪਿੰਡ ਦੇਖਣ ਅੱਜ ਤੇ ਤੁਹਾਨੂੰ ਵੀ ਦਿਖਾਉਣਾ ਨਾਲ ਨਾਲ ਭੂਤੀਆ ਪਿੰਡ। Rajsthan ਦੇ ਵਿੱਚ ਫਿਰਦੇ ਆ, ਜੈਸਲਮੇਰ ਤੋਂ ਵੀਹ ਕੁ ਕਿਲੋਮੀਟਰ ਦੂਰ ਹੈ kuldhara ਪਿੰਡ ਹੈ, ਜਿੱਥੇ ਕਿ ਸਾਰਾ ਪਿੰਡ ਇਹ ਭੂਤਾਂ ਦੇ ਕਰਕੇ ਉੱਜੜ ਗਿਆ ਸੀਗਾ। ਪਿੰਡ ਦੇਖਦੇ ਆ ਕੀ ਗੱਲਬਾਤ ਹੈ। ਇੱਥੇ ਆਉਣ ਦੀ ਟਿਕਟ ਲੱਗਦੀ ਹੈ ਵੀਹ ਰੁਪਏ ਤੇ ਟਿਕਟ ਆਪਾਂ ਦੇਤੀ ਹੈ। ਇੱਥੇ ਬਹੁਤ ਟੂਰਿਸਟ ਆਉਂਦੇ ਆ ਬਾਹਰੋਂ, ਇੱਧਰੋਂ, ਸਾਰੇ ਕਿਤੋਂ, ਤੇ ਤੁਹਾਨੂੰ ਦਿਖਾਉਣੇ ਆ ਸਾਰਾ। ਬਹੁਤ ਲੋਕ ਟੂਰਿਸਟ ਆਏ ਹੋਏ ਆ। ਇਹ ਉੱਜੜਿਆ ਹੋਇਆ ਸਾਰਾ ਪਿੰਡ, ਇਹ ਬਿਲਕੁਲ ਉੱਜੜਿਆ ਹੋਇਆ ਏਰੀਆ ਇਹ। ਕੁਛ ਤਾਂ ਇਹਨਾਂ ਨੇ ਤਿਆਰ ਤੁਰ ਕੀਤਾ। ਆਹ ਦੇਖ ਸਕਦੇ ਹੋ ਤੁਸੀਂ ਇਹ, ਕਿਉਂਕਿ ਪੱਥਰਾਂ ਦੇ ਘਰ ਹੁੰਦੇ ਆ ਇੱਥੇ ਨਾਰਮਲੀ। ਆਹ ਘਰ ਘੁਰ ਇੱਥੋਂ ਛੱਡ ਕੇ ਲੋਕ ਗਏ ਹੋਏ ਆ, ਹੁਣ ਇੱਥੇ ਕੱਖ ਨਹੀਂ ਹੈਗਾ। ਉਹ ਜਿਹੜੀ ਚੀਜ਼ ਆ ਉਹ ਤਾਂ ਮੈਨੂੰ ਐਂ ਲੱਗਦਾ ਕਿ ਇਹਨਾਂ ਨੇ ਬਾਅਦ ਚ ਬਣਾਈ ਆ, ਪਰ ਜਿਹੜਾ ਅਸਲ 'ਚ ਪਿੰਡ ਸੀਗਾ, ਪਿੰਡ ਢੇਹਾ, ਉਹ ਉਹ ਵਾਲਾ ਜਿਹੜਾ ਕਿ ਉਹ ਉੱਥੇ ਤੁਸੀਂ ਦੇਖ ਸਕਦੇ ਆ। ਆਹ ਘਰ ਘੁਰ ਤੁਹਾਡੇ ਅੰਦਾਜ਼ੇ ਨਾਲ ਤੁਸੀਂ ਦੇਖ ਸਕਦੇ ਆ, ਘਰ ਲੋਕ ਇੱਥੋਂ ਛੱਡ ਕੇ ਗਏ ਹੋਏ ਹੈਗੇ। ਕਿਹਾ ਜਾਂਦਾ ਹੈ ਕਿ ਇੱਥੇ ਭੂਤ ਰਹਿੰਦੇ ਹੁੰਦੇ ਸੀ ਤੇ ਬਹੁਤ ਸਮਾਂ ਪਹਿਲਾਂ, ਕਈ ਸਾਲ ਪਹਿਲਾਂ ਭੂਤਾਂ ਦੇ ਕਰਕੇ ਜਿਹੜਾ ਇਹ ਪਿੰਡ ਹੈ, ਇਹ ਪਿੰਡ ਉੱਜੜ ਗਿਆ ਸੀਗਾ ਤੇ ਹੁਣ ਇੱਥੇ ਕੋਈ ਨਹੀਂ ਰਹਿੰਦਾ। ਇੱਥੋਂ ਦੇ ਜਿਹੜੇ ਲੋਕ ਹੈ ਹੋਰ ਏਰੀਆ ਦੇ ਵਿੱਚ, ਹੋਰ ਇਲਾਕਿਆਂ ਦੇ ਵਿੱਚ ਜਾ ਕੇ ਵਸ ਗਏ ਸੀਗੇ। ਇੱਥੇ ਤੁਹਾਨੂੰ ਯਕੀਨ ਨਹੀਂ ਆਉਣਾ, ਬਾਹਰੋਂ ਵੀ ਲੋਕ ਦੇਖਣ ਨੂੰ ਆਉਂਦੇ ਆ। ਬਾਹਰਲੇ ਮੁਲਕਾਂ ਤੋਂ ਇੱਥੇ ਅੰਗਰੇਜ਼ ਅੰਗਰੂਜ ਵੀ ਬਹੁਤ ਸਾਰੇ ਫਿਰਦੇ ਹੈਗੇ ਜਿਹੜੇ ਕਿ ਦੇਖਣ ਆਉਂਦੇ ਹੈਗੇ। ਆ ਤੁਸੀਂ ਦੇਖ ਸਕਦੇ ਆ ਹਾਲਾਤ ਇੱਥੋਂ ਦੇ, ਉੱਜੜਿਆ ਹੋਇਆ ਸਾਰਾ ਇਹ ਪਿੰਡ ਉੱਜੜਿਆ ਹੋਇਆ ਹੈਗਾ, ਖਤਮ ਹੈ ਕਹਾਣੀ ਇੱਥੋਂ ਦੀ। ਇਹ Rajsthan ਦੇ ਵਿੱਚ ਪੈਂਦਾ ਜੀ ਜੈਸਲਮੇਰ। ਜੈਸਲਮੇਰ ਤੋਂ ਤਕਰੀਬਨ ਵੀਹ ਕੁ ਕਿਲੋਮੀਟਰ ਅੱਗੇ ਹੈ kuldhara ਪਿੰਡ ਹੈ ਇਹ। ਤੇ ਇਹਨੂੰ ਆਉਣ ਵਾਸਤੇ ਨਾ ਜਿਹੜਾ ਤੁਸੀਂ ਰੋਡ ਆਉਣਾ ਇੱਥੇ ਨਾ, ਜਿਹੜੇ ਜਿੱਥੇ ਟਿੱਬੇ ਆ, ਜਿੱਥੇ ਕੈਮਲ ਸਫਾਰੀ ਹੁੰਦੀ ਹੈ, ਡਿਜ਼ਰਟ ਸਫਾਰੀ ਹੁੰਦੀ ਹੈ, ਉਹ ਪਿੰਡ ਹੈ ਸੈਮ। ਤਾਂ ਲੋਕੇਸ਼ਨ ਤੁਸੀਂ ਜਦੋਂ ਜੈਮਲ ਜੈਸਲਮੇਰ ਤੋਂ ਲਾਓਗੇ ਤਾਂ ਉੱਥੋਂ ਸੈਮ ਸੈਂਡ ਡਿਊਨਸ ਦੀ ਲਾਉਣੀ ਹੈਗੀ ਤੇ ਉਦੋਂ ਰਸਤੇ 'ਚ ਹੀ ਤੁਹਾਨੂੰ kuldhara ਲਿਖਿਆ ਆਊਗਾ ਤੇ ਉਦੋਂ ਤੁਸੀਂ ਰਸਤੇ 'ਚ ਆਉਂਦੇ ਹੋਏ ਖੱਬੇ ਹੱਥ ਮੁੜਨਾ ਤੇ ਤੁਹਾਨੂੰ ਇਹ ਪਿੰਡ ਆ ਜਾਊਗਾ। ਟਿਕਟ ਲੈ ਕੇ ਗੇਟ ਥਾਣੀ ਤੁਸੀਂ ਇਹਦੇ ਚ ਅੰਦਰ ਜਾ ਸਕਦੇ ਹੋ। ਆਹ ਦੇਖ ਲਓ ਤੁਸੀਂ ਨਾ ਕਿੰਨਾ ਇੱਥੇ ਉਜਾੜਾ ਹੈ, ਇੱਥੇ ਕੋਈ ਵੀ ਨਹੀਂ ਰਹਿੰਦਾ, ਕੋਈ ਵੀ ਬੰਦਾ ਇੱਥੇ ਰਹਿੰਦਾ ਨਹੀਂ ਹੈਗਾ। ਉੱਜੜ ਚੁੱਕਿਆ ਇਹ ਪਿੰਡ ਪੂਰੀ ਤਰ੍ਹਾਂ। ਇਹਨੂੰ haunted place ਕਹਿੰਦੇ ਹੈਗੇ। ਹੁਣ ਤਾਂ ਇਹ haunted place ਨਹੀਂ, ਵੈਸੇ ਟੂਰਿਸਟ ਪਲੇਸ ਹੀ ਬਣ ਚੁੱਕਿਆ, ਕਿਉਂਕਿ ਟੂਰਿਸਟ ਹੀ ਆਉਂਦੇ ਆ ਇੱਥੇ ਜ਼ਿਆਦਾਤਰ। ਕਿਸੇ ਵੇਲੇ ਇੱਥੇ ਲੋਕ ਰਹਿੰਦੇ ਹੋਣਗੇ, ਉਹ ਉੱਜੜ ਕੇ ਤੇ ਇੱਥੋਂ ਚਲੇ ਗਏ। ਤੇ ਆਹ ਦੇਖ ਸਕਦੇ ਹੋ ਨਾ ਮਿੱਤਰੋ, ਇਹ ਜਮਾਂ ਸਾਰਾ ਢਹਿ ਢੇਰੀ ਕੀਤਾ ਹੋਇਆ। ਬਹੁਤ ਵੱਡਾ ਇਹ, ਕਿੰਨੇ ਅਸੀਂ ਅੱਗੇ ਆ ਗਏ ਆ, ਕਿੰਨੇ ਇੱਥੇ ਲੋਕ ਡਰਾਉਣ ਦਾ ਮਾਹੌਲ ਹੋਊਗਾ ਹਨਾ, ਜਦੋਂ ਕਹਿੰਦੇ ਕਿ ਭੂਤ ਰਹਿੰਦੇ ਹੋਣਗੇ।
मेरा नाम गुलाब सिंह है, यहीं से लोकल गाइड हूँ।
ਜੀ
यहाँ के बारे में जितना मैं जानता हूँ कि यहाँ पे जवाहर सिंह के समय में यहाँ के जो हाकिम थे सालम सिंह, उनके समय में भी यहाँ पे छोटा सा घटना भी हुआ था इधर का।
ਹਾਂਜੀ ਹਾਂਜੀ ਜੀ
तो यहाँ पे पालीवाल जाति के लोग रहते थे, ब्राह्मण जाति के।
ਜੀ।
तो एक साथ में चौरासी गांव थे, वो रातों रात खाली हो गया था।
ਹੂੰ ਚੁਰਾਸੀ ਗਾਉਂ,
चौरासी गांव, तभी से इसका नाम भूतिया गांव पड़ा है।
ਅੱਛਾ
चौरासी गांव। उसमें कुछ ऐसे भगदड़ हुआ था, उसमें कुछ बूढ़े बुजुर्ग या बच्चे वगैरह उस भगदड़ में मारे गए थे। तभी यहाँ से जो लोग गए अभी तक उनका कोई सुराग नहीं है, कहाँ चले गए कुछ भी पता नहीं।
कुछ पता नहीं है।
तो यहाँ पे पुराने समय में से भी आज तक इसका मतलब भूतिया गांव का कई एन डी टी वी वाले, ए बी पी न्यूज़ वाले, आज तक वालों ने यहाँ पे माउस लगाए, तभी मालूम चला कि ये यहाँ पे अभी भी भूत है। यहाँ पे शाम को
क्या क्या लगाए उन्होंने, क्या लगाए?
ये सी सी टी वी कैमरे वगैरह, माउस वगैरह लगाए थे एन डी टी वी वाले ने, आज तक वालों ने।
हाँ। हम्म
तो फिर मालूम चला उसमें कैमरे में कैद हुए भूत वगैरह या उनकी आवाज़ है, परछाइयाँ, तभी से ये भूतिया गांव मतलब फेमस हुआ।
हम्म
तो अभी भी मतलब यहाँ पे शाम को पाँच बजे के बाद में कोई लोग यहाँ पे नहीं रुक सकते।
अगर कोई रुकना चाहे?
रुकना चाहे तो भी गवर्नमेंट उनको अभी जो पुरातत्व विभाग है वहाँ पे सिक्योरिटी लगे हुए हैं, और कोई भी घटना हो जाए तो उनका जिम्मेदार वो खुद स्वयं ही रहता है।
रुकने नहीं देते। ये अभी आर्कियोलॉजिकल साइट है।
हाँ, ये अभी भी तो यहाँ पे चौरासी गांव खाली हुए हैं और एक भी अभी यहाँ पे गांव का कोई भी नहीं रोक सकता पाँच बजे के बाद में। और यहाँ पे पुराने समय में कच्चे धागे पिक्चर का घोड़ों का दौड़ हुआ था यहीं पे, सैफ अली खान और अजय देवगन का यहीं पे बना था। और जैसे घर तो गांव छोड़ के गए वैसे के वैसे पड़े हुए हैं। और ये इनका भूतिया गांव kuldhara नाम से फेमस है।
ये कितने समय पहले की बात होगी?
ये लगभग इनका दो सौ ढाई सौ साल हो गए।
अच्छा, इतने ढाई सौ साल हो गए।
हाँ, पुराना।
तो जो बाकी चौरासी गांव आपने बताया वो गांव किधर हैं? इसके आसपास ही?
ये मतलब इनका गांव का ये पूरा फैमिली पालीवाल ब्राह्मण यहाँ पे रहते थे, बाकी ये उधर है आगे इसके साथ ही।
इसके साथ में ही है। ਇਹ ਕਹਿੰਦੇ ਵੀ ਇਕੱਲਾ ਇੱਕ ਪਿੰਡ ਨਹੀਂ, ਚੁਰਾਸੀ ਪਿੰਡ ਜਿਹੜੇ ਸੀਗੇ ਉਹ ਇੱਥੋਂ ਇੱਕ ਸਾਥ ਕਹਿੰਦੇ ਉੱਜੜ ਗਏ ਸੀ ਤੇ ਢਾਈ ਸੌ ਸਾਲ ਪਹਿਲਾਂ ਦੀ ਗੱਲਬਾਤ ਇਹ ਦੱਸ ਰਹੇ ਹੈਗੇ। ਢਾਈ ਸੌ ਸਾਲ ਬਹੁਤ ਲੰਮਾ ਹੋ ਜਾਂਦਾ ਹਨਾ ਸਮਾਂ। ਤੇ ਅੱਜ ਦੀ ਘੜੀ ਇਹ ਜਿਹੜੀ ਜਗ੍ਹਾ ਇਹਨੂੰ ਆਰਕੀਓਲੋਜੀਕਲ ਵਾਲੇ ਦੇਖ ਰੇਖ ਕਰ ਲਏ ਇਹਦੀ, ਜਿਹੜਾ ਕਿ ਭਾਰਤੀ ਪੁਰਾਤੱਤਵ ਵਿਭਾਗ ਹੈ, ਆਰਕੀਓਲੋਜੀਕਲ ਸਰਵੇ ਆਫ ਇੰਡੀਆ, ਉਹ ਇਹਦੀ ਦੇਖਭਾਲ ਕਰ ਰਹੇ ਆ। ਤੇ ਆਪਾਂ ਦੇਖ ਲੈਂਦੇ ਹਾਂ ਨਾ ਇੱਧਰ ਹੋਰ ਉਜਾੜਾ ਹੋਇਆ ਹੋਇਆ, ਕਿਉਂਕਿ ਨਾ ਇੱਥੇ ਅਸਲ ਦੇ ਵਿੱਚ ਉਹ ਨਹੀਂ ਹੈਗਾ ਕਿ ਕਈ ਵਾਰੀ ਅਗਲਾ ਕਹਿੰਦਾ ਯਾਰ ਇਹ ਤਾਂ ਇੱਟਾਂ ਹੀ ਚਿਣੀਆਂ ਹੋਈਆਂ, ਪੱਥਰ ਚਿਣੇ ਹੋਏ ਆ। ਤਾਂ ਬਈ ਇੱਥੇ ਇਸੇ ਤਰ੍ਹਾਂ ਦੀ ਮਕਾਨ ਆ, ਇੱਥੇ ਹੋਰ ਵੀ ਆਸੇ-ਪਾਸੇ ਆਪਾਂ ਜਾਵਾਂਗੇ ਨਾ ਤਾਂ ਇਸੇ ਤਰ੍ਹਾਂ ਦੀ ਮਕਾਨ ਆ, ਇੱਥੇ ਪੱਥਰ ਹੀ ਚਿਣੇ ਹੋਏ ਹੈਗੇ, ਕਿਉਂਕਿ ਇੱਥੇ ਲੋਕ ਉਵੇਂ ਨਹੀਂ ਕਿ ਇੱਟਾਂ ਨਾਲ ਜਾਂ ਸੀਮੈਂਟ ਨਾਲ ਮਕਾਨ ਨਹੀਂ ਬਣਾਉਂਦੇ। ਮਕਾਨ ਇੱਥੇ ਲਗਭਗ ਇਸੇ ਤਰ੍ਹਾਂ ਨਹੀਂ ਬਣਦੇ, ਕਿਉਂਕਿ ਜਿਹੜਾ ਇਹ ਪੱਥਰ ਹੈ ਇੱਥੋਂ ਕੁਦਰਤੀ ਤੌਰ ਤੇ ਨਿਕਲਦਾ, ਤਾਂ ਇਸੇ ਹੀ ਪੱਥਰ ਦੀ ਇਹ ਤੋੜ ਭੰਨ ਕਰਕੇ ਇਹਦੇ ਨਾਲ ਹੀ ਜਿਹੜੇ ਮਕਾਨ ਚਿਣ ਚਿਣ ਕੇ ਬਣਾ ਲੈਂਦੇ ਆ। ਤੁਸੀਂ ਦੇਖੋਗੇ ਤਾਂ ਇਹ ਕੰਧਾਂ ਵਗੈਰਾ ਜਿਹੜੀਆਂ ਇਹ ਨਾਰਮਲ ਹੀ ਹੈ, ਮਤਲਬ ਇਹ ਚਿਣ ਕੇ ਇੱਕ ਦੂਜੇ ਦੇ ਉੱਤੇ ਬਸ ਤੇ ਧਰ ਦਿੰਦੇ ਆ, ਕੋਈ ਇਹਦੇ ਚ ਐਂ ਨਹੀਂ ਵੀ ਕੋਈ ਸੀਮੈਂਟ ਲਾਇਆ ਵਾ ਜਾਂ ਕੋਈ ਚੂਨਾ ਲਾਇਆ ਵਾ, ਨਾਰਮਲ ਤਰੀਕੇ ਨਾਲ ਹੀ। ਤਾਂ ਇੱਥੇ ਆਪਾਂ ਹੋਰ ਅੱਗੇ ਵੀ ਚੱਲਦੇ ਹਾਂ। ਚੁਰਾਸੀ ਪਿੰਡ ਭੂਤਾਂ ਦੇ ਕਰਕੇ ਰਾਤੋਂ ਰਾਤ ਖਾਲੀ ਹੋ ਗਏ ਤੇ ਜਿਹੜੇ ਲੋਕ ਇੱਥੋਂ ਉੱਜੜ ਕੇ ਗਏ ਸੀ ਉਹਨਾਂ ਦਾ ਅੱਜ ਤੱਕ ਪਤਾ ਨਹੀਂ ਲੱਗਿਆ ਕਿ ਕਿੱਧਰ ਗਏ।
ਪਾਲੀਵਾਲ ਬ੍ਰਾਹਮਣ ਸੀਗੇ Rajsthan ਦੇ ਉਹ, ਤੇ ਉਹ ਪਿੰਡ ਛੱਡ ਕੇ ਭੱਜ ਗਏ ਸੀ। ਚੁਰਾਸੀ ਪਿੰਡ ਇੱਕੋ ਰਾਤ ਰਾਤੇ ਰਾਤ ਖਾਲੀ ਹੋ ਗਏ ਸੀਗੇ। ਸਿਰਫ ਕਹਿੰਦੇ ਕਿ ਭੂਤਾਂ ਸੀਗੀਆਂ ਇੱਥੇ, ਤੇ ਉਦੋਂ ਮੁੜ ਕੇ ਉਹ ਲੋਕਾਂ ਦਾ ਅੱਜ ਤੱਕ ਪਤਾ ਨਹੀਂ ਕਿ ਉਹ ਕਿੱਧਰ ਨੂੰ ਗਏ, ਕਿੱਧਰ ਨੂੰ ਨਹੀਂ ਗਏ, ਕੁਝ ਪਤਾ ਨਹੀਂਗਾ। ਇਹ ਜਮਾਂ ਰੋਹੀ ਬੀਆਬਾਨ ਵੀਰਾਨ ਇਲਾਕਾ ਤੁਸੀਂ ਦੇਖ ਸਕਦੇ ਹੋ ਨਾ, ਇੱਥੇ ਜੰਡ ਕਰੀਰਾਂ ਵਾਲਾ ਇਲਾਕਾ ਇਹ, ਤੇ ਆ ਪਿੰਡ ਉਜੜਿਆ ਹੋਇਆ ਬਿਲਕੁਲ। ਇਹ ਪਿੰਡ ਜਿਹੜਾ ਉਜੜਿਆ ਹੋਇਆ ਭੂਤਾਂ ਦੇ ਕਰਕੇ। ਪਿੰਡ ਦਾ ਨਾਮ ਹੈਗਾ ਜੀ kuldhara। Rajsthan ਦੇ ਵਿੱਚ ਇਹ ਪਿੰਡ ਪੈਂਦਾ ਹੈਗਾ। Rajsthan ਦੇ ਵਿੱਚ ਜੈਸਲਮੇਰ, ਜੈਸਲਮੇਰ ਤੁਸੀਂ ਸੁਣਿਆ ਹੋਊਗਾ, ਉਹਦੇ ਨਾਲ ਹੀ ਪੈਂਦਾ। ਜੈਸਲਮੇਰ ਤੋਂ ਲਗਭਗ ਵੀਹ ਕੁ ਕਿਲੋਮੀਟਰ ਜਦੋਂ ਤੁਸੀਂ ਸੈਮ ਸੈਂਡ ਡਿਊਨਸ ਵੱਲ ਨੂੰ ਜਾਂਦੇ ਆ ਤਾਂ ਉੱਥੇ ਇਹ ਰਸਤਾ ਦੇ ਵਿੱਚ ਇਹ ਪਿੰਡ ਆਉਂਦਾ ਹੈਗਾ। ਤੁਸੀਂ ਹੋਰ ਰੂਟ ਨਹੀਂ ਪੈਣਾ, ਜੇ ਤੁਸੀਂ ਆਉਣਾ ਵੀ ਇੱਥੇ ਕਦੇ ਤਾਂ ਜੈਸਲਮੇਰ ਤੇ ਜੈਸਲਮੇਰ ਤੋਂ ਸੈਮ ਸੈਂਡ ਡਿਊਨਸ ਵਾਲੇ ਪਾਸੇ ਨੂੰ ਆਉਣਾ ਹੈਗਾ, ਤੇ ਰਸਤੇ ਦੇ ਵਿੱਚ ਤੁਹਾਨੂੰ ਵੀਹ ਕੁ ਕਿਲੋਮੀਟਰ ਦੂਰ ਹੀ ਜਿਹੜਾ ਇਹ ਪਿੰਡ ਮਿਲ ਜੂਗਾ। ਤੇ ਇੱਥੇ ਅੱਜ ਦੀ ਘੜੀ ਕਿਹਾ ਜਾਵੇ ਤਾਂ ਕੁਛ ਨਹੀਂ ਬਚਿਆ। ਇਹਨੂੰ ਆਰਕੀਓਲੋਜੀਕਲ ਸਰਵੇ ਆਫ ਇੰਡੀਆ, ਜਿਹੜੇ ਭਾਰਤੀ ਪੁਰਾਤੱਤਵ ਵਿਭਾਗ ਵਾਲੇ ਆ, ਉਹੀ ਇਹਦੀ ਦੇਖ ਰੇਖ ਕਰ ਰਹੇ ਆ। ਤੇ ਭੂਤਾਂ ਦੇ ਕਰਕੇ ਇਹ ਜਿਹੜਾ ਪਿੰਡ ਹੈ, ਜਿਹੜਾ ਇਹ ਇਲਾਕਾ ਹੈ, ਇਹ ਤਬਾਹ ਹੋਇਆ ਹੋਇਆ ਹੈਗਾ। ਤੇ ਚੁਰਾਸੀ ਪਿੰਡ ਕਹਿਣ ਚ ਆਇਆ ਹੈਗਾ। ਇੱਥੋਂ ਆਪਾਂ ਨੂੰ ਲੋਕਲ ਗਾਈਡ ਨੇ ਦੱਸਿਆ ਹੈਗਾ ਕਿ ਚੁਰਾਸੀ ਪਿੰਡ ਰਾਤੇ ਰਾਤ ਉੱਠ ਗਏ ਸੀਗੇ। ਹੁਣ ਆਪਾਂ ਨੂੰ ਨਹੀਂ ਪਤਾ ਹਨਾ ਵੀ ਇਹ ਗੱਲ ਸੱਚ ਹੈ ਕਿ ਝੂਠ ਹੈ, ਪਰ ਇਹ ਦੱਸਦੇ ਕਿ ਢਾਈ ਸੌ ਸਾਲ ਪੁਰਾਣੀ ਗੱਲ ਹੈ। ਇਹਦੇ ਕੋਈ ਰਾਜਾ ਹੁੰਦਾ ਸੀਗਾ, ਉਸ ਸਮੇਂ ਦੀ ਗੱਲ ਹੈ। ਢਾਈ ਸੌ ਸਾਲ ਪਹਿਲਾਂ ਇਹ ਜਿਹੜੀ ਘਟਨਾ ਘਟੀ ਸੀਗੀ ਤੇ ਉਦੋਂ ਪਿੰਡ ਖਾਲੀ ਕੀਤੇ ਗਏ ਸੀਗੇ। ਆਪਾਂ ਨੂੰ ਇਸ ਗੱਲ ਬਾਰੇ ਨਹੀਂ ਪਤਾ ਹਨਾ ਕਿ ਵੀ ਇਹ ਗੱਲ 'ਚ ਕਿੰਨੀ ਸੱਚਾਈ ਹੈ, ਕਿੰਨੀ ਨਹੀਂ ਸੱਚਾਈ, ਆਪਾਂ ਇਸ ਚੀਜ਼ ਬਾਰੇ ਤਾਂ ਨਹੀਂ ਕੁਝ ਕਹਿ ਸਕਦੇ, ਪਰ ਜੋ ਇਹਨਾਂ ਦੇ ਲੋਕਲ ਲੋਕਾਂ ਦੇ ਦੱਸਣ ਮੁਤਾਬਕ ਹੈ, ਆਪਾਂ ਉਹ ਗੱਲ ਦੱਸ ਰਹੇ ਹਾਂ। ਭਾਈ ਇੱਥੋਂ ਜਿਹੜਾ ਭੂਤਾਂ ਦੇ ਕਰਕੇ ਸੁਣਿਆ ਜਾਂਦਾ, ਇਹ ਭੂਤੀਆ ਪਿੰਡ ਕਹਿੰਦੇ ਆ ਇਹਨੂੰ। ਬਹੁਤ ਲੋਕ ਇੱਥੇ ਆਉਂਦੇ ਹੈਗੇ। ਵੱਡੇ ਨਿਊਜ਼ ਚੈਨਲ ਜਿਵੇਂ ਕੋਈ ਐਨ ਡੀ ਟੀ ਵੀ ਹੋ ਗਿਆ, ਏ ਬੀ ਪੀ ਹੋ ਗਿਆ, ਉਹਨਾਂ ਨੇ ਇਹਦੀ ਖਬਰ ਵਗੈਰਾ ਪਾਈ ਹੋਈ ਹੈਗੀ। ਇੱਥੇ ਬਹੁਤ ਵੱਡੇ ਵੱਡੇ ਚੈਨਲ ਵੀ ਆਉਂਦੇ ਹੈਗੇ। ਆਰਕੀਓਲੋਜੀਕਲ ਵਾਲਿਆਂ ਨੇ ਸਾਈਟ ਲਈ ਹੋਈ ਹੈ ਤਾਂ ਕਾਰਨ ਕੋਈ ਜ਼ਰੂਰ ਹੋਊਗਾ। ਤੇ ਉਸ ਤੋਂ ਵੀ ਇਲਾਵਾ ਆਪਾਂ ਗੱਲ ਕਰੀਏ ਤਾਂ ਇੱਥੇ ਇੱਕ ਹੁਣ ਐਸ ਦੀ ਅੱਜ ਦੀ ਘੜੀ ਇਹ ਇੱਕ ਟੂਰਿਸਟ ਪਲੇਸ ਹੈਗੀ ਤੇ ਟੂਰਿਸਟ ਇੱਥੇ ਬਹੁਤ ਆਉਂਦੇ ਹੈਗੇ, ਬਹੁਤ ਸਾਰੇ ਸੈਲਾਨੀ ਇੱਥੇ ਆਉਂਦੇ ਆ। ਆਪਾਂ ਵੀ ਆਏ ਹੋਏ ਆ ਪੰਜਾਬ ਤੋਂ, ਹੋਰ ਬਹੁਤ ਸੈਲਾਨੀ ਇੱਥੇ ਆਏ ਹੋਏ ਆ, ਆਲ ਇੰਡੀਆ ਤੋਂ ਤਾਂ ਆਉਂਦੇ ਹੀ ਆਉਂਦੇ ਆ। ਇੱਥੇ ਅੰਗਰੇਜ਼ ਟੂਰਿਸਟ ਬਹੁਤ ਆਉਂਦੇ ਆ। ਜਿਹੜੇ ਵੀ ਟੂਰਿਸਟ ਜੈਸਲਮੇਰ ਆਉਂਦੇ ਆ, ਉਹ ਇੱਥੇ ਜ਼ਰੂਰ ਆਉਂਦੇ ਹੈਗੇ। ਬਹੁਤ ਸਾਰੇ ਅੰਗਰੇਜ਼ ਇਸੇ ਅਸੀਂ ਇੱਥੇ ਦੇਖ ਕੇ ਹਟੇ ਆਂਗੇ, ਉਹ ਆਉਂਦੇ ਹੈਗੇ ਇਹ ਜਗ੍ਹਾ ਦੇਖਣ ਦੇ ਲਈ। ਤੇ ਜਗ੍ਹਾ ਤੁਸੀਂ ਦੇਖੋਗੇ ਨਾ, ਤੁਹਾਨੂੰ ਮੈਂ ਚਾਰੋਂ ਜਗ੍ਹਾ ਇਹ ਜਿਹੜੀ ਹੈਗੀ ਆ ਦਿਖਾਉਣਾ ਹੈਗਾ ਕਿ ਕਿਹੇ ਜਿਹੀ ਇਹ ਜਗ੍ਹਾ ਹੈਗੀ, ਤੁਸੀਂ ਦੇਖ ਸਕਦੇ ਆ। ਰੋਹੀ ਬੀਆਬਾਨ ਆ ਬਿਲਕੁਲ, ਇੱਥੇ ਕੱਖ ਵੀ ਨਹੀਂ ਹੈਗਾ। ਇੱਥੇ ਸ਼ਾਮ ਨੂੰ ਪੰਜ ਵਜੇ ਤੋਂ ਬਾਅਦ ਕੋਈ ਚਿੜੀ ਵੀ ਪਰ ਨਹੀਂ ਮਾਰਦੀ ਇੱਥੇ। ਸਾਰੀ ਇਹ ਉਜੜੀ ਹੋਈ ਜਗ੍ਹਾ ਹੈਗੀ, kuldhara ਇਹਨੂੰ ਕਹਿੰਦੇ ਹੈਗੇ, ਤੇ ਕਿਸੇ ਨੇ ਵੀ ਆਉਣਾ ਆ ਸਕਦਾ। ਇਹ ਇੱਕੋ ਪਿੰਡ ਹੈ ਜਿਹੜਾ ਬਚਿਆ ਇੱਥੇ। ਵੀਡੀਓ ਚੰਗੀ ਲੱਗੀ ਤਾਂ ਬਾਈ Like ਤੇ ਸ਼ੇਅਰ ਕਰਿਓ, ਤੇ ਬਾਕੀ ਜੇ ਤੁਹਾਨੂੰ ਲੱਗਦਾ ਕਿ ਬਾਈ ਅਸੀਂ ਚੰਗੀ ਵੀਡੀਓ ਬਣਾਉਨੇ ਆ ਤਾਂ ਵੀਰ ਬਣ ਕੇ ਫੋਲੋ ਜ਼ਰੂਰ ਕਰਿਓ ਯਾਰ। ਬਹੁਤ ਮਿਹਨਤ ਲੱਗਦੀ ਹੈ ਹਨਾ, ਬਹੁਤ ਮੱਥਾ ਵੱਜਦਾ। ਫੋਲੋ ਜ਼ਰੂਰ ਕਰਿਓ। YouTube ਤੇ ਦੇਖ ਰਹੇ ਹੋ ਤਾਂ ਸਬਸਕ੍ਰਾਈਬ ਜ਼ਰੂਰ ਕਰਿਓ ਵੀਰ। ਧੰਨਵਾਦ ਜੀ।